ਹਾਂਜੀ, ਕੀ ਨਾਂ ਜੀ ਤੁਹਾਡਾ?
ਮੇਰਾ ਨਾਂ ਜੀ ਅਵਤਾਰ ਸਿੰਘ ਜੀ, ਬਲਾਕ ਪ੍ਰਧਾਨ ਆਮ ਆਦਮੀ ਪਾਰਟੀ ਹਲਕਾ ਪੱਟੀ।
ਕੀ ਕਿਸ ਸੰਬੰਧ ਵਿੱਚ ਕੀਤੀ ਗਈ ਹੈ?
ਇਹ ਜੀ ਸਾਰੀ ਸਮੂਹ ਪੰਚਾਇਤ, ਪਿੰਡ ਦੇ ਹੋਰ ਵੀ ਨੁਮਾਇੰਦੇ ਬੰਦੇ ਸ਼ਾਮਲ ਸਾਡੇ ਨਾਲ। ਅੱਜ ਅਸੀਂ ਇੱਕ ਗੁਰਬਿੰਦਰ ਸਿੰਘ, ਸਾਬਕਾ ਮੈਂਬਰ ਪੰਚਾਇਤ, ਉਹਦੀਆਂ ਗਤੀਵਿਧੀਆਂ ਜਿਹੜੀਆਂ ਆਮ ਪਾਰਟੀ ਦੇ ਵਿਰੁੱਧ ਚੱਲ ਰਹੀਆਂ, ਅਸੀਂ ਸਾਰੀ ਸਮੂਹ ਮੈਂਬਰ ਪੰਚਾਇਤ, ਹੋਰ ਵੀ ਪਤਵੰਤੇ ਸੱਜਣ, ਅੱਜ ਅਸੀਂ ਉਹਨੂੰ ਆਮ ਪਾਰਟੀ ਦੇ ਵਿੱਚੋਂ ਬਰਖਾਸਤ ਕਰਦੇ ਹਾਂ। ਉਹਦਾ ਕੋਈ ਵੀ ਆਮ ਪਾਰਟੀ ਨਾਲ ਲੈਣ ਦੇਣ ਨਹੀਂ ਅੱਜ ਤੋਂ ਬਾਅਦ।
ਕੀ ਕਾਰਨ ਬਣਿਆ ਕਿ ਅੱਜ ਗੁਰਵਿੰਦਰ ਸਿੰਘ ਨੂੰ ਪਾਰਟੀ ਦੇ ਵਿੱਚੋਂ ਲਾਂਭੇ ਕਰਨਾ ਪਿਆ?
ਕੋਈ ਵੀ ਪਾਰਟੀ ਕਿਸੇ ਦੀ ਵੀ ਹੋਵੇ, ਉਹ ਪਾਰਟੀ ਆਪਦੇ ਮੰਤਰੀ ਸਾਹਿਬ, ਹੋਰ ਵੀ ਪਾਰਟੀ ਦੇ ਕੋਈ ਵਰਖਲਾਫ ਗੱਲਾਂ ਸੁਣ ਨਹੀਂ ਸਕਦਾ ਜੀ, ਜਿੰਨੀਆਂ ਉਹ ਵਰਖਲਾਫ ਗੱਲਾਂ ਲਿਖ ਰਿਹਾ ਵਾ। ਇਸ ਕਰਕੇ ਅਸੀਂ ਨਹੀਂ ਇਹ ਗੱਲ।
ਮੈਂ ਗੁਰਜੀਤ ਸਿੰਘ ਸੋਨੂ ਸੇਖੋਂ, ਜ਼ਿਲ੍ਹਾ ਮੀਤ ਪ੍ਰਧਾਨ ਆਮ ਆਦਮੀ ਪਾਰਟੀ।
ਕਹਿਣਾ ਚਾਹੋਗੇ?
ਅ, ਜਿਸ ਤਰ੍ਹਾਂ ਤੁਹਾਨੂੰ ਸਾਡੇ ਬਲਾਕ ਪ੍ਰਧਾਨ ਅਵਤਾਰ ਸਿੰਘ ਜੀ ਨੇ ਦੱਸ ਹੀ ਦਿੱਤਾ ਵਾ, ਵੇਖੋ ਜਿਹੜਾ ਪਾਰਟੀ ਦਾ ਸਪੋਰਟਰ ਹੁੰਦਾ ਵਾ, ਉਹ ਪਾਰਟੀ ਦੀਆਂ ਹੀ ਚੰਗੀਆਂ ਗਤੀਵਿਧੀਆਂ ਕਰਕੇ ਹੀ ਉਹ ਜਿਹੜਾ ਵਾ ਗਾਂਹ ਇਹ ਮੰਨ ਲਓ ਵੀ ਮੈਂਬਰ, ਸਰਪੰਚ ਜਾਂ ਚੇਅਰਮੈਨ ਬਣਦਾ ਵਾ। ਤੇ ਜਦੋਂ ਸਪੋਰਟਰ ਹੀ ਪਾਰਟੀ ਦਾ ਪਾਰਟੀ ਬਾਰੇ ਜਾਂ ਲੀਡਰ ਬਾਰੇ ਜਦੋਂ ਗਲਤ ਬੋਲੇ ਤੇ ਉੱਥੇ ਫਿਰ ਉਹ ਫੈਸਲੇ ਲੈਣੇ ਪੈਂਦੇ ਆ। ਜੋ ਅੱਜ ਸਾਡੇ ਬਲਾਕ ਪ੍ਰਧਾਨ ਨੇ ਫੈਸਲਾ ਲਿਆ ਵਾ, ਉਹ ਅਸੀਂ ਅੱਜ ਸਾਰੇ ਸਹਿਮਤੀ ਦਿੰਦੇ ਆ ਵੀ ਜੇ ਗੁਰਵਿੰਦਰ ਸਿੰਘ ਜਿਹੜਾ ਇਹ ਗਤੀਵਿਧੀਆਂ ਗਲਤ ਪਾਉਂਦਾ ਸੀ, ਗਲਤ ਮੰਤਰੀ ਸਾਹਿਬ ਜਾਂ ਸਾਡੀ ਟੀਮ ਪਾਰਟੀ ਦੇ ਅ, ਪ੍ਰਤੀ ਗਲਤ ਕਮੈਂਟ ਕਰਦਾ ਵਾ, ਉਹਦਾ ਜਿਹੜਾ ਇਹ ਅੱਜ ਫੈਸਲਾ ਲਿਆ ਗਿਆ ਵਾ ਬਲਾਕ ਪ੍ਰਧਾਨ ਜੀ ਵੱਲੋਂ ਤੇ ਸਾਰੀ ਟੀਮ, ਅਸੀਂ ਇਹ ਫੈਸਲੇ ਦਾ ਸਵਾਗਤ ਕਰਦੇ ਹਾਂ।
ਤੁਹਾਡਾ?
ਮੇਰਾ ਨਾਂ ਜੀ ਲਵਪ੍ਰੀਤ ਸਿੰਘ।
ਪਾਰਟੀ ਤੋਂ ਇਕੱਤਰਤਾ ਕੀਤੀ ਗਈ ਹੈ, ਕੀ ਕਹਿਣਾ ਚਾਹੁੰਦੇ ਜੀ?
ਵੇਖੋ ਜੀ, ਜਿਵੇਂ ਸਾਡੇ ਬਲਾਕ ਪ੍ਰਧਾਨ ਅਵਤਾਰ ਸਿੰਘ ਜੀ, ਮੇਰੇ ਵੀਰ ਸੋਨੂ ਸੇਖੋਂ ਨੇ ਦੱਸਿਆ ਕਿ ਪਾਰਟੀ ਪ੍ਰਤੀ ਕੋਈ ਵੀ ਵਰਕਰ ਆ, ਸਪੋਰਟਰ ਆ, ਪਾਰਟੀ ਲਈ ਓਨਾ ਚਿਰ ਪਾਰਟੀ ਉਸ ਦਾ ਮਾਣ ਸਤਿਕਾਰ ਕਰਦੀ ਹੈ ਜਿੰਨਾ ਚਿਰ ਪਾਰਟੀ ਲਈ ਉਹ ਬੰਦਾ ਵਫਾਦਾਰ ਰਹਿੰਦਾ। ਜਦੋਂ ਪਾਰਟੀ ਪ੍ਰਤੀ ਆਪਾਂ ਕੋਈ ਗਲਤ ਸ਼ਬਦਾਵਲੀ ਜਾਂ ਗਲਤ ਪ੍ਰਚਾਰ ਕਰਾਂਗੇ ਤੇ ਪਾਰਟੀ ਸਖਤ ਫੈਸਲੇ ਲੈ ਸਕਦੀ। ਪਾਰਟੀ ਦੇ ਕੋਲੇ ਅਧਿਕਾਰ ਹੁੰਦਾ ਵਾ ਕਿ ਕਿਸੇ ਵੀ ਬੰਦੇ ਨੂੰ ਜੇ ਕੋਈ ਗਲਤ ਕਰ ਮਤਲਬ ਸ਼ਬਦਾਵਲੀ ਪਾਰਟੀ ਪ੍ਰਤੀ ਵਰਤਦਾ ਤਾਂ ਉਸ ਨੂੰ ਪਾਰਟੀ ਦੇ ਵਿੱਚੋਂ ਕੱਢ ਸਕਦੀ ਆ। ਉਸੇ ਤਹਿਤ ਅੱਜ ਜਿਹੜਾ ਸਾਡੇ ਵੀਰ ਗੁਰਬਿੰਦਰ ਸਿੰਘ ਨੂੰ ਪਾਰਟੀ ਨੇ ਮਤਲਬ ਬਾਹਰ ਕੱਢਿਆ ਵਾ ਤੇ ਸਾਰੀ ਸਮੁੱਚੀ ਟੀਮ ਪੰਚਾਇਤ ਸਭਰਾਵਾਂ ਦੀ ਨੇ ਇਹ ਜਿਹੜਾ ਵਾ ਮੀਡੀਆ ਦੇ ਖਬਰ ਆਪ ਜੀ ਨੂੰ ਦਿੱਤੀ ਆ। ਤੇ ਆਉਣ ਵਾਲੇ ਸਮੇਂ ਦੇ ਵਿੱਚ ਪਾਰਟੀ ਲਈ ਮਤਲਬ ਅ, ਗੁਰਬਿੰਦਰ ਸਿੰਘ ਦਾ ਪਾਰਟੀ ਦਾ ਕੋਈ ਮਤਲਬ ਅ, ਸੰਬੰਧਿਤ ਨਹੀਂ ਆ। ਉਹ ਕਿਸੇ ਵੀ ਪਾਰਟੀ 'ਚ ਜਾ ਸਕਦਾ ਵਾ ਜਾਂ ਜੋ ਵੀ ਉਹਦੀ ਗਤੀਵਿਧੀ ਕਰਨ ਦਾ ਇਰਾਦਾ ਉਹ ਕਰ ਸਕਦਾ।
ਕੀ ਕਹਿਣਾ ਚਾਹੁੰਦੇ ਜੀ?
ਅੱਜ ਹੀ ਜੋ ਪਾਰਟੀ ਦੇ ਖਿਲਾਫ ਜੋ ਵੀ ਆਪਾਂ ਮੰਨ ਲਾ ਵੀ ਕਿਸੇ ਨੂੰ ਸ਼ਬਦ ਗਲਤ ਵਲਤ ਲਿਖਦੇ, ਪਾਰਟੀ ਦੇ ਖਿਲਾਫ ਨਹੀਂ ਲਿਖਣੇ ਚਾਹੀਦੇ, ਉਹਦੇ ਸਬੰਧ ਦੇ ਵਿੱਚ ਗੁਰਵਿੰਦਰ ਸਿੰਘ ਤੋਤਾ ਸਿੰਘ ਜੀ ਵੱਲੋਂ ਬਰਖਾਸਤ ਕੀਤਾ ਗਿਆ ਜੀ।